ਰੰਗਾੜਾ ਸਾਹਿਬ, ਦੇਸੂ ਜੀ, ਜਿਨ੍ਹਾਂ ਅੱਜ ਸਾਡੇ ਵਰਗੇ ਲੋਕਾਂ ਨੂੰ ਵੀ ਇੱਕ ਮੁਕਾਮ ਬਖਸ਼ਿਆ। ਮੇਰੇ ਵੱਡੇ ਵੀਰ ਇੰਦਰਜੀਤ ਪ੍ਰੇਮੀ ਜੀ ਵੀ ਪਹੁੰਚੇ ਨੇ, ਡਾਕਟਰ ਖੀਵਾ ਸਾਹਿਬ, ਸ਼ੋਕਰ ਸਾਹਿਬ, ਵੱਡੇ ਵੀਰ ਕਹਾਣੀਕਾਰ ਗੁਰਮੀਤ ਸਿੰਗਲ ਜੀ, ਮੇਰੇ ਛੋਟੇ ਵੀਰ ਸਿਵਲ ਸਕੱਤਰ, ਪੰਜਾਬ ਸਕੱਤਰੇਤ ਸਾਹਿਤ ਸਭਾ ਦੀ ਜਾਨ ਨੇ ਸਾਡੀ ਔਜਲਾ ਸਾਹਿਬ, ਤੇ ਬਾਕੀ ਸਾਰੀਆਂ ਸ਼ਖਸੀਅਤਾਂ, ਮਾਣਮੱਤੀਆਂ ਸ਼ਖਸੀਅਤਾਂ ਬੈਠੀਆਂ ਨੇ। ਡਾਕਟਰ ਪਤੰਗ ਜੀ ਵੀ ਆਏ ਨੇ। ਮੇਰੀ ਇੱਕ ਰਚਨਾ ਬਿਲਕੁਲ ਹਟ ਕੇ ਸਮਾਜ ਦੀ ਜੋ 50% ਸਾਡੀ ਆਬਾਦੀ ਹੈ, ਮੇਰੀਆਂ ਭੈਣਾਂ, ਮਾਵਾਂ, ਸਾਡੇ ਕਹਾਣੀਕਾਰ ਪਰਮਜੀਤ ਮਾਨ ਸਾਹਿਬ ਪੁੱਜੇ ਨੇ। ਉਸ ਜੋ ਆਬਾਦੀ ਹੈ ਸਾਡੀ, ਜੋ ਸਾਡੀਆਂ, ਜਿਨ੍ਹਾਂ ਦੇ ਸਿਰ ਦੇ ਉੱਤੇ ਅਸੀਂ ਘਰਾਂ ਚੋਂ ਨਿਕਲਦੇ ਹਾਂ, ਦੌੜਦੇ ਹਾਂ, ਬਾਹਰ ਜਾਂਦੇ ਹਾਂ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਨੂੰਹਾਂ ਸਾਰੀਆਂ, ਉਹਨਾਂ ਦੀ ਪ੍ਰਸਥਿਤੀ ਕੀ ਹੈ ਸਾਡੇ ਸਮਾਜ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ, ਭਾਰਤੀ ਸੰਸਕ੍ਰਿਤੀ ਦੇ ਵਿੱਚ ਆਪਾਂ ਸਾਰਾ ਦੇਖਦੇ ਹਾਂ। ਮੇਰਾ ਇੱਕ ਗੀਤ ਹੈ, ਮੈਂ ਉਹ ਪੜ੍ਹਾਂਗਾ ਹੀ। ਸ਼ੀਸ਼ੇ ਦੇ ਵੱਲ ਦੇਖ ਨਾ ਹੋਵੇ, ਸ਼ੀਸ਼ੇ ਦੇ ਵੱਲ ਦੇਖ, ਝੱਲ ਨਾ ਹੋਵੇ ਸੇਕ ਅਮੜੀਏ, ਝੱਲ ਨਾ ਹੋਵੇ ਸੇਕ। ਮੈਂ ਅਣਕਹੀ ਕਹਾਣੀ ਹਾਵਾਂ, ਉਲਝਾਈ ਗਈ ਤਾਣੀ ਹਾਵਾਂ, ਚੁੰਨੀ ਫਟੀ ਪੁਰਾਣੀ ਹਾਵਾਂ, ਨਾਗੇਲੀ ਦੀ ਬਾਣੀ ਹਾਵਾਂ, ਏਸੇ ਲਈ ਮਰ ਜਾਣੀ ਹਾਵਾਂ। ਓਸੇ ਸਾਈਂ ਨੇ ਲੁੱਟਿਆ ਮੈਨੂੰ, ਓਸੇ ਸਾਈਂ ਨੇ ਲੁੱਟਿਆ ਮੈਨੂੰ, ਜਿਸ ਤੇ ਸੀ ਇੱਕ ਟੇਕ ਅਮੜੀਏ, ਸ਼ੀਸ਼ੇ ਦੇ ਵੱਲ ਦੇਖ ਨਾ ਹੋਵੇ, ਸ਼ੀਸ਼ੇ ਦੇ ਵੱਲ ਦੇਖ। ਜ਼ੋਰਾਵਰ ਦੀ ਲੱਠ ਦੇ ਉੱਤੇ, ਜ਼ਿਮੀਂਦਾਰਾਂ ਦੀ ਵੱਟ ਦੇ ਉੱਤੇ, ਬਾਣੀਏ ਦੀ ਉਸ ਹੱਟ ਦੇ ਉੱਤੇ, ਧਰਮ ਗੁਰੂ ਦੇ ਪੱਟ ਦੇ ਉੱਤੇ, ਰੂਹ ਦੇ ਇੱਕ ਇੱਕ ਫੱਟ ਦੇ ਉੱਤੇ ਲਿਖੇ ਜਿਨ੍ਹਾਂ ਨੇ ਲੇਖ ਅਮੜੀਏ, ਸ਼ੀਸ਼ੇ ਦੇ ਵੱਲ ਦੇਖ ਨਾ ਹੋਵੇ, ਸ਼ੀਸ਼ੇ ਦੇ ਵੱਲ ਦੇਖ। ਇਸ਼ਕ ਬਲਾ ਕੀ ਮੈਂ ਕੀ ਜਾਣਾਂ, ਇਸ਼ਕ ਬਲਾ ਕੀ ਮੈਂ ਕੀ ਜਾਣਾਂ, ਮੇਰੇ ਮਨ ਦਾ ਬਾਲ ਨਿਆਣਾ, ਚੜ੍ਹ ਕੇ ਨਿੱਤ ਆ ਜਾਵੇ ਥਾਣਾ, ਥਾਣਾ ਜੋ ਸਦੀਆਂ ਤੋਂ ਕਾਣਾ। ਨਵੇਂ ਨਵੇਂ ਬਿਰਤਾਂਤ ਸਿਰਜ ਕੇ ਕੀ ਦੇਵੇ ਸਿਰਲੇਖ, ਅਮੜੀਏ ਸ਼ੀਸ਼ੇ ਦੇ ਵੱਲ ਦੇਖ ਨਾ ਹੋਵੇ, ਸ਼ੀਸ਼ੇ ਦੇ ਵੱਲ ਦੇਖ। ਚੌਂ ਜੁਗਾਂ ਦੀ ਇਹੋ ਕਹਾਣੀ, ਚੌਂ ਜੁਗਾਂ ਦੀ ਇਹੋ ਕਹਾਣੀ, ਦੇਹ ਪਲਟਦੀ ਹਰ ਇੱਕ ਢਾਣੀ, ਬੰਦਿਆਂ ਦੀ ਬੰਦਿਆਈ ਖਾਣੀ, ਵਰਨ ਵਰਗ ਦੀ ਏਸ ਮਸਾਣੀ। ਬੰਦਿਆਂ ਦੀ ਬੰਦਿਆਈ ਖਾਣੀ, ਵਰਨ ਵਰਗ ਦੀ ਏਸ ਮਸਾਣੀ। ਇਹ ਸ਼ਾਤਰ ਸੁਰਜੀਤ ਸਿਆਣੀ, ਇਹ ਸ਼ਾਤਰ ਸੁਰਜੀਤ ਸਿਆਣੀ, ਇਹ ਨਿਤ ਧਾਰੇ ਭੇਖ, ਅਮੜੀਏ ਸ਼ੀਸ਼ੇ ਦੇ ਵੱਲ ਦੇਖ ਨਾ ਹੋਵੇ, ਸ਼ੀਸ਼ੇ ਦੇ ਵੱਲ ਦੇਖ, ਝੱਲ ਨਾ ਹੋਵੇ ਸੇਕ ਅਮੜੀਏ, ਝੱਲ ਨਾ ਹੋਵੇ ਸੇਕ। ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਪ੍ਰਧਾਨਗੀ ਮੰਡਲ, ਅੱਜ ਦੀਆਂ ਸਨਮਾਨ ਸ਼ਖਸੀਅਤਾਂ ਅਤੇ ਮੇਰੇ ਬਹੁਤ ਹੀ ਪਿਆਰੇ ਸਾਹਿਤਕਾਰ ਵੀਰੋ, ਬੜੀ ਖੁਸ਼ੀ ਗੱਲ ਹੋਈ ਆ ਕਿ ਕਵੀ ਮੰਚ ਮੋਹਾਲੀ ਅਤੇ ਦੇਸੀ ਉਹਨਾਂ ਨੇ ਮਿਲ ਕੇ ਇਹ ਅੱਜ ਦਾ ਸਮਾਰੋਹ ਰਚਿਆ ਹੈ। ਔਰ ਜਿੱਥੇ ਤੱਕ ਸਨਮਾਨ ਸ਼ਖਸੀਅਤ ਦਾ ਨਾਂ ਹੈ, ਉਹ ਹਰ ਕੋਈ ਜਾਣਦਾ ਹੈ। ਔਰ ਖੁਸ਼ੀ ਗੱਲ ਤਾਂ ਇਹ ਆ ਕਿ ਅਸੀਂ ਬਹੁਤ ਦੇਰ ਤੋਂ ਚਾਹੁੰਦੇ ਸੀ ਕਿ ਇਹਨਾਂ ਸ਼ਖਸੀਅਤਾਂ ਨੂੰ ਮਾਣ ਮਿਲੇ। ਸਰਦਾਰ ਅਜਾਇਬ ਸਿੰਘ ਔਜਲਾ ਦਾ ਨਾਂ ਹਰ ਘਰ ਘਰ 'ਚ ਲੋਕ ਜਾਣਦੇ ਨੇ, ਪਰ ਅਸੀਂ ਕੋਈ ਡਰਦੇ ਰਹੀਦਾ ਸੀ ਬਈ ਪੱਤਰਕਾਰ ਨੇ, ਵੀ ਨਹੀਂ ਤਾਂ ਆਪਾਂ ਸਨਮਾਨ ਨਹੀਂ ਕਰਨਾ, ਵੀ ਆਪਾਂ ਚੱਲਣ ਉਹਨਾਂ ਨੂੰ ਇੱਦਾਂ ਹੀ। ਸਾਡੇ ਮਿੱਤਰ ਵੀ ਨੇ, ਪੱਤਰਕਾਰ ਵੀ ਨੇ, ਸਾਹਿਤਕਾਰ ਵੀ, ਪਤਾ ਨਹੀਂ ਅਸੀਂ ਇਹਨਾਂ ਕੋਲੋਂ ਕੀ ਕੁਝ ਸਿੱਖੀਦਾ ਹੈ, ਕਿੰਨੇ ਸਾਲਾਂ ਤੋਂ ਸਾਡੇ ਇਹ ਦੋਸਤ ਬਣੇ ਹੋਏ ਨੇ। ਪਰ ਮੈਨੂੰ ਖੁਸ਼ੀ ਆ ਕਿ ਅੱਜ ਉਹਨਾਂ ਨੂੰ ਜੋ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ ਹੈ, ਉਹਦੀ ਮੈਨੂੰ ਕੋਈ ਜ਼ਿਆਦਾ ਖੁਸ਼ੀ ਆ, ਕਿਉਂਕਿ ਰੰਗਾੜਾ ਜੀ ਨੂੰ ਪਤਾ ਹੈ ਕਿ ਪਹਿਲਾ ਜੋ ਲਾਈਫ ਟਾਈਮ ਅਚੀਵਮੈਂਟ ਅਵਾਰਡ ਆ, ਉਹ ਮੈਨੂੰ ਮਿਲਿਆ ਸੀ। ਤੇ ਅੱਜ ਉਹ ਮੇਰੀ ਵੀ ਇਹਨਾਂ ਨੇ ਯਾਦ ਤਾਜ਼ਾ ਕਰ ਦਿੱਤੀ ਆ, ਮੇਰੀ ਵੀ ਯਾਦ ਤਾਜ਼ਾ ਹੋ ਗਈ ਆ, ਤੇ ਇਸ ਲਈ ਮੈਨੂੰ ਕੋਈ ਜ਼ਿਆਦਾ ਹੀ ਖੁਸ਼ੀ ਆ। ਉਹਨਾਂ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਆਪਣੀ ਰਚਨਾ ਵੱਲ ਆਉਣਾ ਹੈ। ਮੇਰੀ ਰਚਨਾ ਥੋੜ੍ਹੀ ਦੇਸ਼ ਪਿਆਰ ਦੀ ਆ, ਸ਼ਹੀਦ ਊਧਮ ਸਿੰਘ ਬਾਰੇ। ਸ਼ਹੀਦ ਊਧਮ ਸਿੰਘ ਬਾਰੇ ਹੈ ਜੀ। ਆਓ ਵੀਰਨੋ ਸੁਣੋ ਬੈਠ ਕੇ, ਆਓ ਵੀਰਨੋ ਸੁਣੋ ਬੈਠ ਕੇ, ਅੱਜ ਬਾਤ ਮੈਂ ਪਾਵਾਂ।
ਆਓ ਵੀਰਨੋ ਸੁਣੋ ਬੈਠ ਕੇ, ਅੱਜ ਬਾਤ ਮੈਂ ਪਾਵਾਂ, ਇੱਕ ਸੂਰਬੀਰ ਸਰਦਾਰ ਦੀ, ਇੱਕ ਸੂਰਬੀਰ ਸਰਦਾਰ ਦੀ, ਊਧਮ ਸਿੰਘ ਦੀ ਗੱਲ ਸੁਣਾਵਾਂ। ਵਿੱਚ ਜੰਮਿਆ ਸੁਨਾਮ ਸ਼ਹਿਰ ਦੇ, ਵਿੱਚ ਜੰਮਿਆ ਸੁਨਾਮ ਸ਼ਹਿਰ ਦੇ, ਪਲਿਆ ਬਹੁਤ ਸੀ ਲਾਡਾਂ ਚਾਵਾਂ। ਬਚਪਨ ਤੋਂ ਮਨ ਚਾਅ ਸੀ, ਬਚਪਨ ਤੋਂ ਮਨ ਚਾਅ ਸੀ, ਜ਼ਿੰਦਗੀ ਦੇਸ਼ ਕੌਮ ਦੇ ਲੇਖੇ ਲਾਵਾਂ। ਬਚਪਨ ਤੋਂ ਮਨ ਚਾਅ ਸੀ, ਜ਼ਿੰਦਗੀ ਦੇਸ਼ ਕੌਮ ਦੇ ਲੇਖੇ ਲਾਵਾਂ। ਸਾਕਾ ਤੱਕਿਆ ਜਲਿਆਂਵਾਲੇ ਬਾਗ ਦਾ, ਸਾਕਾ ਤੱਕਿਆ ਜਲਿਆਂਵਾਲੇ ਬਾਗ ਦਾ, ਜੋ ਜਿੱਥੇ ਸੀ ਕੁਰਲਾਂਦੀਆਂ ਮਾਵਾਂ। ਬਦਲਾ ਲੈਣਾ ਜ਼ਾਲਮ ਓਡਵਾਇਰ ਤੋਂ, ਬਦਲਾ ਲੈਣਾ ਜ਼ਾਲਮ ਓਡਵਾਇਰ ਤੋਂ, ਮਨ ਵਿੱਚ ਕਸਮ ਸੀ ਖਾਈ, ਜਵਾਬ ਗੋਲੀ ਦਾ ਗੋਲੀ ਨਾਲ ਦੇਣਾ, ਜਵਾਬ ਗੋਲੀ ਦਾ ਗੋਲੀ ਨਾਲ ਦੇਣਾ, ਫੜ ਪਿਸਤਲ ਵਿੱਚ ਕਿਤਾਬ ਦੇ ਪਾਈ। ਦੁਸ਼ਮਣ ਪਹੁੰਚਿਆ ਜਦੋਂ ਲੰਡਨ ਸੀ, ਦੁਸ਼ਮਣ ਪਹੁੰਚਿਆ ਜਦੋਂ ਲੰਡਨ ਸੀ, ਉਸਨੇ ਵੀ ਖਿੱਚ ਲਈ ਤਿਆਰੀ। ਦੁਸ਼ਮਣ ਪਹੁੰਚਿਆ ਜਦੋਂ ਲੰਡਨ ਸੀ, ਉਸਨੇ ਵੀ ਖਿੱਚ ਲਈ ਤਿਆਰੀ। ਬਾਜ਼ ਪੈ ਗਿਆ ਪਿੱਛੇ ਸ਼ਿਕਾਰ ਦੇ, ਬਾਜ਼ ਪੈ ਗਿਆ ਪਿੱਛੇ ਸ਼ਿਕਾਰ ਦੇ, ਪਹੁੰਚਿਆ ਲੰਡਨ ਮਾਰ ਉਡਾਰੀ। ਮੀਟਿੰਗ ਚੱਲਦੀ ਅੰਦਰ ਦੇਖ ਕੇ, ਮੀਟਿੰਗ ਚੱਲਦੀ ਅੰਦਰ ਦੇਖ ਕੇ, ਉੱਚੀ ਮਾਰੀ ਉਸ ਪੰਜਾਬੀ ਲਲਕਾਰੀ। ਸਮਾਂ ਪਲ ਨਾ ਗਵਾਇਆ ਸੂਰਮੇ, ਸਮਾਂ ਪਲ ਨਾ ਗਵਾਇਆ ਸੂਰਮੇ, ਗੋਲੀ ਵੈਰੀ ਦੀ ਹਿੱਕ ਵਿੱਚ ਮਾਰੀ। ਸਮਾਂ ਪਲ ਨਾ ਗਵਾਇਆ ਸੂਰਮੇ, ਗੋਲੀ ਵੈਰੀ ਦੀ ਹਿੱਕ ਵਿੱਚ ਮਾਰੀ। ਕਹਿੰਦਾ, ਫੜ ਲਓ ਲੰਡਨ ਵਾਸੀਓ, ਕਹਿੰਦਾ, ਫੜ ਲਓ ਲੰਡਨ ਵਾਸੀਓ, ਪੰਜਾਬ ਧਰਤ ਦੀ ਮੈਂ ਭਾਜੀ ਤਾਰੀ। ਮੈਂ ਡਰਦਾ ਨਹੀਂ ਮੌਤ ਤੋਂ, ਮੈਂ ਡਰਦਾ ਨਹੀਂ ਮੌਤ ਤੋਂ, ਨਾ ਹੀ ਭੱਜਣ ਦੀ ਮੇਰੀ ਕੋਈ ਲਾਚਾਰੀ। ਮੈਂ ਡਰਦਾ ਨਹੀਂ ਮੌਤ ਤੋਂ, ਨਾ ਹੀ ਭੱਜਣ ਦੀ ਮੇਰੀ ਕੋਈ ਲਾਚਾਰੀ। ਗੋਸਲ ਦੱਸਣਾ ਸਿਰਫ ਇੰਨਾ ਚਾਹੁੰਦਾ ਸੀ, ਗੋਸਲ ਦੱਸਣਾ ਸਿਰਫ ਚਾਹੁੰਦਾ ਸੀ, ਜੰਮਿਆ ਵਿੱਚ ਪੰਜਾਬ ਦੇ, ਜੋ ਜੰਮਿਆ ਵਿੱਚ ਪੰਜਾਬ ਦੇ, ਹੈ ਹਰ ਯੋਧਾ ਬਲਕਾਰੀ, ਹੈ ਹਰ ਯੋਧਾ ਬਲਕਾਰੀ। ਧੰਨਵਾਦ।